ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. S S P Ajay Gandhi ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਸਿਟੀ ਨੂੰ ਇੱਕ ਲੜਕੀ ਵੱਲੋਂ ਦਰਖਾਸਤ ਦਿੱਤੀ ਗਈ, ਜਿਸ ਵਿੱਚ ਉਸ ਵੱਲੋਂ ਦੱਸਿਆ ਗਿਆ ਮੋਟਰਸਾਈਕਲ ਤੇ ਦੋ ਸਵਾਰ ਲੜਕੇ ਉਸ ਕੋਲੋਂ ਮੋਬਾਈਲ ਖੋਹ ਕੇ ਲੈ ਗਏ ਅਤੇ ਮੁਕੱਦਮਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਟੈਕਨੀਕਲ ਢੰਗ ਨਾਲ ਤਫਤੀਸ਼ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਦੋਸ਼ੀ ਕੋਲੋਂ ਇੱਕ ਮੋਟਰਸਾਈਕਲ ਅਤੇ ਲੜਕੀ ਕੋਲੋਂ ਖੋਹਿਆ ਹੋਇਆ ਮੋਬਾਈਲ ਬਰਾਮਦ ਕੀਤਾ ਗਿਆ।
ਜੋ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਸਿਟੀ ਨੂੰ ਸਫਲਤਾ ਹਾਸ- ਹਾਸਲ ਹੋਈ। ਮਿਤੀ ਗਿਆਰਾਂ ਤਿੰਨ ਪੱਚੀ ਨੂੰ ਇੱਕ ਲੜਕੀ ਨੇ ਦਰਖਾਸਤ ਦਿੱਤੀ ਸੀ ਕਿ ਉਸ ਦੀ ਅਹ, ਜਿਹੜਾ ਦੋ ਲੜਕੇ, ਅਣਪਛਾਤੇ ਲੜਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਦਾ ਅਹ, ਮੋਬਾਈਲ ਝਪਟ ਮਾਰ ਕੇ ਖੋਹ ਕੇ ਲੈ ਗਏ ਆ। ਜਿਸ ਤੇ ਜਿਹੜਾ ਅਸੀਂ ਕਾਰਵਾਈ ਕਰਦਿਆਂ ਹੋਇਆਂ ਅਹ, ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਅਹ, ਅਤੇ ਟੈਕਨੀਕਲ ਢੰਗ ਨਾਲ ਜਿਹੜਾ ਇਹਦੀ ਤਫਤੀਸ਼ ਕਰਦੇ ਹੋਏ ਅ, ਜਿਹੜੇ ਇੱਕ ਦੋਸ਼ੀ ਨੂੰ ਇਹਦੇ ਵਿੱਚ ਅ, ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਜਿਹੜਾ ਜਿਸ ਦਾ ਨਾਮ ਅ, ਗੁਰਪ੍ਰੀਤ ਸਿੰਘ ਹੈ, ਜਿਹਦੇ ਕੋਲੋਂ ਜਿਹੜਾ ਇੱਕ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਅਤੇ ਜਿਹੜਾ ਲੜਕੀ ਵੱਲੋਂ ਅ, ਲੜਕੀ ਤੋਂ ਮੋਬਾਈਲ ਖੋਇਆ ਸੀ, ਉਹ ਵੀ ਉਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਜਿਹੜੇ ਪੰਜ ਹੋਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ। ਦੂਸਰਾ ਜਿਹੜਾ ਦੋਸ਼ੀ ਮਿੰਟੂ ਹੈ, ਉਹ ਜਿਹੜਾ ਗ੍ਰਿਫਤਾਰ ਕਰਨ ਵਾਲਾ ਅਜੇ ਬਾਕੀ ਹੈ। ਇਹ- ਇਸ ਤੋਂ ਜਿਹੜਾ ਜਿਹੜਾ ਗੁਰਪ੍ਰੀਤ ਸਿੰਘ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ। ਅ, ਪੇਸ਼ ਅ, ਮਾਨਯੋਗ ਅਦਾਲਤ ਵੱਲੋਂ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਦੌਰਾਨੇ ਰਿਮਾਂਡ ਹੋਰ ਵੀ ਜਿਹੜੇ ਇਹਦੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ।